ਕੀਮਤ ਹੈ ਜੀ ਨਾਮ ਕਰਾ ਕੇ 2,40,000।
ਸਹੀ ਗੱਲ ਹੈ।
ਓਰੀਜਨਲ ਦੀ ਗਰੰਟੀ ਕਾਰ ਦੀ ਰਿਟਰਨ ਚ ਲਿਖ ਕੇ ਦੇਵਾਂਗੇ ਜੀ।
ਦੇਖੋ ਬਾਈ, ਇਸ ਕਾਰ ਬਾਜ਼ਾਰ ਦੇ ਉੱਤੋਂ ਤੁਹਾਨੂੰ pan India loan facility available ਮਿਲੂਗੀ।
ਉਹ ਚਾਬੀਆਂ ਨੇ।
ਹਾਂ,
ਕਾਰ ਦੀ ਕੀਮਤ ਹੈ ਜੀ 2,90,000 ਰੁਪਇਆ। 2 ਲੱਖ।
2,90,000। ਮਤਲਬ ਤੁਸੀਂ ਆ ਜਿੰਨੀਆਂ ਦੇਖ ਰਹੇ ਹੋ ਸਵਿਫਟਾਂ, ਲੱਖ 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 ਰੁਪਏ ਤੁਸੀਂ ਜੇਬ 'ਚ ਲਿਆਣਾ ਤੇ ਕਰ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਕਾਰਾਂ ਨਹੀਂ, ਨਜ਼ਾਰਾ ਦਿਖਾਉਣ ਜਾ ਰਹੇ ਹਾਂ। ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਮਿੱਤਰ ਪਿਆਰਿਆਂ ਨੂੰ, ਜਿੰਨੇ ਵੀ ਭਰਾ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਆ ਜਾਂ ਜਿੰਨੇ ਵੀ ਭਰਾ ਇਸ ਵੀਡੀਓ ਦੇ ਵਿੱਚ ਜੁੜ ਚੁੱਕੇ ਨੇ। ਹੋਪ ਕਰਦਾ ਬਾਈ ਜਿੰਨੇ ਵੀ ਤੁਸੀਂ ਮੇਰੇ ਸਾਰੇ ਭਰਾ ਹੋ ਚੜ੍ਹਦੀ ਕਲਾ 'ਚ ਹੋਵੋਗੇ, ਕਾਇਮ ਹੋਵੋਗੇ। ਹਮੇਸ਼ਾ ਇਹੀ ਦੁਆ ਕਰੀਦੀ ਆ ਕਿ ਤੁਸੀਂ ਸਾਰੇ ਤੰਦਰੁਸਤ ਹੀ ਰਹੋ ਤੇ ਨਾਲੇ ਮੌਜਾਂ ਮਾਣੋ। ਤੇ ਜੇ ਮੈਂ ਕਰਾਂ ਗੱਲ ਬਾਈ ਅੱਜ ਦੀ, ਅੱਜ ਆਪਾਂ ਖੜੇ ਆ ਸ਼ਹਿਰ ਰਾਜਪੁਰੇ A1 cars ਦੇ ਉੱਤੇ। ਅੱਜ ਦੀ ਵੀਡੀਓ ਨਾ ਥੋੜੀ ਜਿਹੀ ਸਪੈਸ਼ਲ ਹੋਣ ਵਾਲੀ ਆ। ਸਪੈਸ਼ਲ ਦਾ ਮਤਲਬ ਇਹ ਆ ਵੀ ਅੱਜ ਜਿਹੜੇ ਤੁਹਾਨੂੰ ਪ੍ਰੋਡਕਟ ਦਿਖਾਣੇ ਆ ਮੈਂ, ਉਹ ਪ੍ਰੋਡਕਟ ਇਹੋ ਜਿਹੇ ਨੇ ਜਿਹੜੇ ਵੀ ਸਦਾ ਬਹਾਰ ਗੱਡੀਆਂ ਜਿਹਨੂੰ ਕਹਿੰਦੇ ਆ ਨਾ, ਉਹ ਚੀਜ਼ ਅੱਜ ਤੁਹਾਨੂੰ ਦਿਖਾਉਣ ਜਾ ਰਿਹਾ ਵਾਂ। ਅੱਜ ਤੁਹਾਨੂੰ 3 ਤੋਂ 4 ਹੀ ਬ੍ਰਾਂਡ ਸਿਰਫ ਦਿਖਾਊਂਗਾ ਮੈਂ, ਉਹਦੇ ਵਿੱਚ ਮਲਟੀਪਲ ਆਪਸ਼ਨਸ ਤੁਹਾਨੂੰ ਮਿਲਣਗੀਆਂ। ਸੁਜ਼ੂਕੀ, ਹੁੰਡਾਈ ਤੇ ਹੋਂਡਾ ਤੇ ਇੱਕ ਟੋਯੋਟਾ ਲਾ ਲਓ ਤੁਸੀਂ। ਇਹ ਚਾਰ ਬ੍ਰਾਂਡਾਂ ਦੇ ਵਿੱਚ ਅੱਜ ਤੁਹਾਨੂੰ ਗੱਡੀਆਂ ਦਿਖਾਵਾਂਗੇ। ਮੇਰੇ ਨਾਲ ਅਵਤਾਰ ਮੇਰਾ ਵੱਡਾ ਵੀਰਾ ਨਾਲ ਆ, ਜਿਹੜੇ ਕਿ ਸਾਨੂੰ ਸਾਰੀ ਕਾਰਾਂ ਦੀ ਜਾਣਕਾਰੀ ਦੇਣਗੇ।
ਬਿਲਕੁਲ ਜੀ, ਬਿਲਕੁਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕਾਇਮ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂ, ਵਧੀਆ ਜੀ, ਸੁਣਾਓ।
ਤੇ ਭਾਜੀ ਮੈਨੂੰ ਇੱਕ ਵਾਰੀ ਇਹ ਦੱਸ ਦਿਓ, ਜਿਹੜੇ ਨਵੇਂ ਭਰਾ ਜੁੜੇ ਆ, ਵੀ ਆਪਣੀ ਜੇ ਲੋਕੇਸ਼ਨ ਦੀ ਗੱਲ ਕਰੀਏ, ਆਪਾਂ ਇਸ ਟਾਈਮ ਖੜੇ ਕਿੱਥੇ ਆ?
ਲੋਕੇਸ਼ਨ ਹੈ ਜੀ Patiala bypass, near Liberty Chowk, opposite Amardeep colony, A1 cars Rajpura.
A1 cars Rajpura, ਜਿਵੇਂ ਕਿ ਤੁਹਾਨੂੰ ਬੋਰਡ ਦਿਖਿਆ ਹੀ ਆ ਜਿਹੜਾ ਪਿੱਛੇ ਲੱਗਾ ਹੋਇਆ।
ਹਾਂਜੀ ਹਾਂ, ਪਟਿਆਲਾ ਬਾਈ। ਬਿਲਕੁਲ ਜੀ,
ਤੇ ਜੇ ਮੈਂ ਗੱਲ ਕਰਾਂ ਬਾਈ ਅੱਜ ਦੀ ਵੀਡੀਓ ਦੇ ਵਿੱਚ, ਇੱਕ ਵਾਰੀ ਮੈਂ ਕਹੂੰਗਾ ਕੈਮਰਾ ਘੁਮਾ ਕੇ ਦਿਖਾ ਦਿਓ ਜਿੰਨੇ ਪ੍ਰੋਡਕਟ ਤੁਹਾਡੇ ਲਈ ਅੱਜ ਖੜੇ ਕੀਤੇ ਹੋਏ ਆ। ਇਸ ਕਾਰ ਬਾਜ਼ਾਰ ਦੇ ਉੱਤੋਂ ਤੁਹਾਨੂੰ pan India loan facility available ਮਿਲੂਗੀ, ਇੰਨੀ ਚੀਜ਼ ਦਾ ਧਿਆਨ ਰੱਖਿਓ। ਤੇ ਰੇਟ ਵੀ ਤੁਹਾਨੂੰ ਅੱਜ ਇਹੋ ਜਿਹੇ ਦੇਵਾਂਗੇ ਵੀ ਤੁਸੀਂ ਕਹੋਗੇ ਵਾਕਈ ਬਾਈ ਨਜ਼ਾਰਾ ਆ ਗਿਆ, ਇਹੋ ਜਿਹੇ ਰੇਟ ਤੁਸੀਂ ਦਿੱਤੇ ਆ। ਤੇ ਪ੍ਰੋਡਕਟ ਤੁਸੀਂ ਸਾਰੇ ਦੇਖ ਲਏ ਆ, ਸੁਜ਼ੂਕੀ, ਹੁੰਡਾਈ, ਟੋਯੋਟਾ, ਇਹੀ ਸਾਰੇ ਪ੍ਰੋਡਕਟ ਚੱਲਦੇ ਆ, ਇਹੀ ਵਿਕਦੇ ਆ, ਜਿਵੇਂ ਕਿ ਭਾਈ ਤੁਸੀਂ ਕਹਿੰਦੇ ਹੀ ਹੁੰਦੇ ਹੋ ਹਨਾ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂ, ਲੋਨ ਵਗੈਰਾ ਇਹਨਾਂ ਤੇ ਹੀ ਹੁੰਦੇ ਆ ਜੀ।
ਹਾਂ, ਇਹਨਾਂ ਤੇ ਲੋਨ ਵਗੈਰਾ ਵੀ ਵਧੀਆ ਹੋ ਜਾਂਦੇ ਆ।
ਵਧੀਆ ਹੋ ਜਾਂਦਾ ਜੀ, 90% ਫੰਡਿੰਗ ਹੁੰਦੀ ਹੈ ਜੀ।
ਹਾਂ, ਤੇ ਸਭ ਤੋਂ ਪਹਿਲੀ ਕਾਰ ਜੇ ਮੈਂ ਦਿਖਾਣੀ ਹੋਵੇ ਤਾਂ ਪਹਿਲਾਂ ਆਪਾਂ ਕਰੇਟਾ ਤੋਂ ਸ਼ੁਰੂ ਕਰ ਲੈਂਦੇ ਹਾਂ ਹਨਾ।
ਹਾਂਜੀ, ਕਰੇਟਾ ਤੇ ਕਰ ਲਓ।
ਚਲੋ, ਸਭ ਤੋਂ ਪਹਿਲੀ ਕਾਰ ਆ ਗਈ ਆਪਣੇ ਤੋਂ ਕਰੇਟਾ, ਦਿਖਾਓ ਭਾਜੀ।
ਕਰੇਟਾ ਇਹ ਜੀ ਪੈਟਰੋਲ ਦੀ ਕਾਰ ਹੈ, ਠੀਕ ਹੈ ਜੀ।
ਨਾਮ ਕਰਾ ਕੇ ਕਾਰ ਦੀ ਕੀਮਤ ਹੈ ਜੀ 6,90,000 ਰੁਪਿਆ। 2016 ਮਾਡਲ ਕਾਰ ਹੈ ਜੀ। ਠੀਕ ਹੈ ਜੀ, ਫਸਟ ਓਨਰ ਦੀ ਕਾਰ ਹੈ, 70,000 ਕਿਲੋਮੀਟਰ ਕਾਰ ਜੈਨੂਅਨ ਚੱਲੀ ਹੈ ਜੀ।
70,000 ਜੈਨੂਅਨ ਚੱਲੀ ਜਿਹਨੂੰ ਕਹਿੰਦੇ ਆ।
ਬਿਲਕੁਲ, ਓਰੀਜਨਲ ਦੀ ਗਰੰਟੀ ਕਾਰ ਦੀ ਰਿਟਰਨ 'ਚ ਲਿਖ ਕੇ ਦੇਵਾਂਗੇ ਜੀ।
ਦੇਖੋ ਬਾਈ, ਇੱਕ ਚੀਜ਼ ਹੋਰ ਆ ਗਈ ਇੱਥੇ ਨਾਲ ਜੁੜ ਗਈ ਆ। ਬਾਈ ਹੁਣੀ ਤੁਹਾਨੂੰ ਇੱਕ ਤਾਂ ਆਰਸੀ ਟਰਾਂਸਫਰ ਇਹ ਗੱਡੀ ਦੇ ਨਾਲ ਦੇਣਗੇ।
ਬਿਲਕੁਲ ਜੀ ਬਿਲਕੁਲ, ਆਸੀ ਨਾਲ।
ਦੂਜੀ ਗੱਲ, ਆਪਾਂ ਭਰਾ ਹੁਣਾਂ ਨਾਲ ਕਾਫੀ ਵੀਡੀਓ ਵੀ ਕੀਤੀਆਂ ਹੋਈਆਂ, ਹਰੇਕ ਵੀਡੀਓ 'ਚ ਦੱਸਦੇ ਆਂ ਵੀ ਜਿਹੜੇ ਵੀ ਭਰਾ ਕਾਰਾਂ ਲੈਣ ਆਣਗੇ ਉਹਨਾਂ ਨੂੰ ਜਿੰਨੀ ਉਹ ਚਾਹਣ ਉਨੀ ਕਿਲੋਮੀਟਰ ਦੀ ਟਰਾਈ,
ਹਾਂਜੀ ਹਾਂਜੀ, ਬਿਲਕੁਲ ਜੀ, ਜਿੰਨੀ ਮਰਜ਼ੀ, ਚਾਹੇ 20, 50, 100 ਕਿਲੋਮੀਟਰ ਟਰਾਈ, ਟੈਸਟ ਡਰਾਈਵ ਜਿਸ ਤਰ੍ਹਾਂ ਕਰਨਾ ਚਾਹੁੰਦੇ ਹੋ, ਕੋਈ ਦਿੱਕਤ ਨਹੀਂ ਹੈ।
ਕੋਈ ਦਿੱਕਤ ਨਹੀਂ ਆ।
ਬਿਲਕੁਲ ਜੀ ਬਿਲਕੁਲ, ਕੀਤੀ ਜਾਏਗੀ।
ਆਪਣੀ ਤਸੱਲੀ ਪੂਰੀ ਕਰਕੇ ਫੇਰ ਕਾਰ ਲੈ ਕੇ ਜਾਇਓ।
ਹਾਂਜੀ ਹਾਂ, ਬਿਲਕੁਲ।
ਤੇ ਇਹਦਾ ਮਾਡਲ ਹੈਗਾ 2016, ਪਹਿਲੇ ਨਾਂ ਦੀ ਆ, 70,000 ਚੱਲੀ ਤੇ ਪੈਟਰੋਲ ਦੀ ਕਾਰ ਆ।
16, ਪੈਟਰੋਲ। ਪੈਟਰੋਲ ਦੀ ਕਾਰ, 6,90,000 ਰੁਪਿਆ, 1.5 ਲੱਖ ਰੁਪਿਆ ਡਾਊਨ ਪੇਮੈਂਟ ਦੇ ਕੇ ਬਾਕੀ ਲੋਨ ਹੋ ਜਾਏਗਾ ਜੀ, ਲੋਨ ਹੋ ਜਾਏਗਾ।
ਰੇਟ 6,90,000, ਬਾਕੀ ਲੋਨ ਹੋ ਜਾਊਗਾ। ਦੇਖੋ ਬਾਈ, ਹੁਣ ਰੇਟਾਂ ਦਾ ਨਾ ਮੈਨੂੰ ਫਰਕ ਦੱਸਿਓ, ਤੁਹਾਨੂੰ ਵਾਕਈ ਲੱਭ ਰਿਹਾ ਕਿ ਨਹੀਂ, ਕਿਉਂਕਿ ਨਾ ਇਹੀ ਕਾਰਾਂ ਮੈਂ ਸ਼ੂਟ ਮਤਲਬ ਕਿ ਕੀਤੀਆਂ ਹੋਈਆਂ ਵਾ, ਕਰਦੇ ਵੀ ਰਹਿੰਦੇ ਆ। ਗੱਡੀਆਂ ਦਾ ਜਿਹੜਾ ਹਮੇਸ਼ਾ ਰੇਟ ਹੁੰਦਾ ਨਾ, ਉਹ ਉਹਨਾਂ ਦੀ ਕੰਡੀਸ਼ਨ ਦੇ ਉੱਤੇ ਮੈਟਰ ਕਰਦਾ। ਚੰਗੀ ਕਾਰ ਲਿਆ ਕਰੋ, ਹਮੇਸ਼ਾ ਤੁਹਾਨੂੰ ਇਹੀ ਮੈਂ ਕਹਿੰਦਾ ਹੁੰਦਾ, ਚੰਗੀ ਕਾਰ ਲਿਆ ਕਰੋ। ਆਹਾ ਬਾਈ,
ਇਹ ਹੈ ਜੀ 2015 ਮਾਡਲ, ਡੀਜ਼ਲ ਦੀ ਕਾਰ ਹੈ, ਆਟੋਮੈਟਿਕ ਕਾਰ ਹੈ ਜੀ, ਪੁਸ਼ ਬਟਨ ਸਟਾਰਟ ਹੈ, 1.6 SX optional model car ਹੈ ਜੀ।
ਠੀਕ ਹੈ। ਅੱਛਾ,
ਠੀਕ ਹੈ ਜੀ, 70,000 ਕਾਰ ਰਿਕਾਰਡ ਨਾਲ ਚੱਲੀ ਹੈ ਜੀ।
ਠੀਕ ਹੈ ਵੀਰੇ।
ਕਾਰ ਦੀ ਕੀਮਤ ਹੈ ਜੀ 6,75,000 ਰੁਪਈਆ।
ਅੱਛਾ, ਇਹ ਆਟੋਮੈਟਿਕ ਆ ਗਈ ਹੈ ਨਾ।
ਆਟੋਮੈਟਿਕ ਹੈ ਜੀ, ਟੋਪ ਪੁਸ਼ ਬਟਨ ਸਟਾਰਟ, 75,000 ਰੁਪਈਆ।
6,75,000। ਦੇਖੋ ਬਾਈ, ਮਤਲਬ ਤੁਸੀਂ ਐਂ ਕਹਿ ਰਹੇ ਹੋ ਵੀ ਇਸ ਰੇਟ ਦੇ ਉੱਤੇ, ਜਿਹੜੇ ਰੇਟ ਤੇ ਡੀਆਰ ਅੱਜ ਕੱਲ੍ਹ ਮਿਲਦੀਆਂ ਵਾ, ਉਸ ਰੇਟ ਤੇ ਕਰੇਟਾ ਵੀ ਆ,
ਸਾਰੀ ਕਾਰ ਓਰੀਜਨਲ ਹੈ ਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਫਿਰ ਓਰੀਜਨਲ ਕਾਰ ਹੈ ਜੀ, ਇੰਜਨ ਗੇਅਰ ਦੀ ਹਰੇਕ ਚੀਜ਼ ਦੀ ਗਰੰਟੀ ਹੈ। ਇਹ ਨਹੀਂ ਹੈਗੀ ਵੀ ਕੋਈ ਹਲਕੀ ਕਾਰ ਹੋਏਗੀ, ਉਹ ਜ਼ਿੰਮੇਵਾਰੀ ਹੈ, ਰਿਟਰਨ 'ਚ ਦਿਆਂਗੇ ਜੀ ਆਪਾਂ।
ਰਿਟਰਨ ਚ ਦੇਣਗੇ।
ਹਾਂਜੀ ਹਾਂ,
ਬਾਕੀ ਬਾਈ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦੇਣਾ ਚਾਹਨਾ, ਜਿਹੜੇ ਵੀ ਮੇਰੇ ਭਰਾ ਲੋਨ ਕਰਾਉਣ ਦੇ ਵਿੱਚ ਇੰਟਰਸਟਡ ਨੇ ਨਾ, ਇਸ ਕਾਰ ਬਾਜ਼ਾਰ ਤੇ ਜੇ ਤੁਸੀਂ ਆ ਗਏ ਤੇ ਜੇ ਤੁਸੀਂ ਇਹ ਕਹਿਤਾ ਵੀ ਬਾਈ ਅਸੀਂ ਲੋਨ ਕਰਾ ਕੇ ਜਾਣਾ, ਬਸ ਪ੍ਰੋਫਾਈਲ ਇੱਕ ਵਾਰੀ ਵਧੀਆ ਲੈ ਆਇਓ, ਜੇ ਵਧੀਆ ਨਹੀਂ ਵੀ ਆ ਨਿਸ਼ਚਿੰਤ ਹੋ ਕੇ ਆ ਜਾਇਓ, ਬਸ
ਬਿਲਕੁਲ, ਹਾਂਜੀ ਬਿਲਕੁਲ। ਹਾਂ ਜੀ, ਲੋਨ ਹੋ ਜਾਏਗਾ ਜੀ। ਕਈ ਵਾਰ ਲੋਨ ਕਸਟਮਰ ਕਹਿੰਦਾ ਮੈਂ ਪਹਿਲਾਂ ਨਹੀਂ ਕਰਾਇਆ ਜਾਂ ਮੈਂ ਫਰੈਸ਼ ਹਾਂ, ਤਾਂ ਵੀ ਲੋਨ ਹੋਏਗਾ ਤੇ ਕੋਈ ਦਿੱਕਤ ਨਹੀਂ ਹੈ। ਸਿਬਲ ਖਰਾਬ ਨਹੀਂ ਹੋਣਾ ਚਾਹੀਦਾ।
ਸਿਬਲ ਬਸ ਖਰਾਬ ਨਾ ਹੋਵੇ ਤੁਹਾਡਾ।
ਹਾਂ, 1.5 ਲੱਖ ਰੁਪਇਆ ਡਾਊਨ ਪੇਮੈਂਟ ਦੇ ਕੇ ਲੋਨ ਹੋ ਜਾਏਗਾ ਜੀ ਕਾਰ ਤੇ।
ਤੇ ਇਹਦਾ ਮੁੱਲ 6,75,000 ਰੁਪਿਆ।
75,000, 75,000 ਰੁਪਇਆ, ਡੀਜ਼ਲ।
ਡੀਜ਼ਲ ਦੀ ਸੀ ਨਾ ਇਹ? ਇਹ ਡੀਜ਼ਲ ਆ ਗਈ, ਉਹ ਪੈਟਰੋਲ ਸੀ।
ਹਾਂਜੀ ਹਾਂ।
ਆਹਾ ਵੀਰੇ,
ਇਹ ਵੀ 16 ਮਾਡਲ ਹੈ ਜੀ, ਕਰੇਟਾ 1.6 SX optional.
ਠੀਕ ਹੈ ਵੀਰੇ।
ਠੀਕ ਹੈ ਜੀ, ਡੀਜ਼ਲ ਦੀ ਕਾਰ ਹੈ, 85,000 ਚੱਲੀ ਹੈ ਜੀ, ਫੁੱਲ ਬੀਮਾ ਪਿਆ ਕਾਰ ਦਾ।
ਹਾਂ,
ਠੀਕ ਹੈ ਜੀ, ਕਾਰ ਦੀ ਕੀਮਤ ਹੈ ਜੀ 6,90,000 ਰੁਪਇਆ।
ਲਓ ਬਾਈ, ਇਹ ਵੀ 6,90,000। ਆਓ ਇੰਟੀਰੀਅਰ ਇੱਕ ਵਾਰੀ ਦੇਖ ਲਓ, ਇੰਟੀਰੀਅਰ ਤੁਹਾਨੂੰ ਦਿਖਾਣਾ ਜ਼ਰੂਰੀ ਆ। ਗੱਲਬਾਤ ਐਵੇਂ ਆ ਵੀ ਗਰਮੀ ਅੱਜ ਬਹੁਤ ਆ ਤੇ ਮੱਥਿਆਂ ਤੇ ਸਾਡੇ ਪਸੀਨੇ ਆ ਰਹੇ।
ਹਾਂਜੀ ਹਾਂ,
ਅਸੀਂ ਇਹ ਚਾਹੁੰਦੇ ਹੁੰਦੇ ਆ ਵੀ ਤੁਹਾਨੂੰ ਨਾ ਕੋਈ ਸਫ਼ਰ ਕਰਨਾ ਪਵੇ। ਇੱਕ ਵਾਰੀ ਅੰਦਰੋਂ ਇੰਟੀਰੀਅਰ ਚੈੱਕ ਕਰ ਲਓ, ਤੁਹਾਨੂੰ ਇੱਥੇ ਬੈਠਿਆਂ ਨੂੰ ਝਾਤੀ ਆਪਾਂ ਕਰਾ ਦੇਣੀ ਆ। ਬਾਕੀ ਜਦੋਂ ਮੌਕੇ ਤੇ ਤੁਸੀਂ ਆਓਗੇ, ਟਰਾਈ ਮਾਰ ਕੇ, ਜਿਵੇਂ ਕਿ ਤੁਹਾਨੂੰ ਦੱਸਿਆ ਹੀ ਆ, ਫੇਰ ਗੱਡੀ ਲੈ ਕੇ ਜਾਇਓ। ਇੱਕ ਵਾਰੀ ਬੈਕ ਲਾਈਟਾਂ ਵੀ ਚੈੱਕ ਕਰਾ ਦਿਓ, ਕ੍ਰੋਮ ਦੀ ਅਸੈਸਰੀ ਵਗੈਰਾ ਲੱਗੀ ਹੋਈ ਆ। ਗੱਡੀਆਂ ਬਿਲਕੁਲ ਸਾਫ਼ ਸੁਥਰੀਆਂ ਨੇ। ਮਤਲਬ ਇੱਥੇ ਐਂ ਆ ਵੀ ਜਦੋਂ ਤੁਸੀਂ ਵੀਡੀਓ 'ਚ ਤਾਂ ਜਿੰਨੀ ਸੋਹਣੀ ਲੱਗ ਰਹੀ ਉਹ ਤਾਂ ਲੱਗ ਰਹੀ ਆ, ਜਦੋਂ ਤੁਸੀਂ ਇੱਥੇ ਆਉਂਗੇ ਤੁਹਾਨੂੰ ਫੇਰ ਪਤਾ ਲੱਗੂਗਾ ਵੀ ਬਾਈ ਵਾਕਈ ਸਹੀ ਗੱਲ ਆ, ਕਾਰਾਂ ਕੋਈ ਚੀਜ਼ ਨੇ।
ਬਿਲਕੁਲ।
ਤੇ ਇਹਦਾ ਰੇਟ ਦੱਸਿਆ ਆਪਾਂ 6,90,000।
6,90,000 ਰੁਪਿਆ। 1.5 ਲੱਖ ਰੁਪਏ ਡਾਊਨ ਪੇਮੈਂਟ ਦੇ ਕੇ ਬਾਕੀ ਲੋਨ ਹੋ ਜਾਏਗਾ ਜੀ।
ਬਾਕੀ ਲੋਨ ਹੋ ਜਾਊਗਾ।
ਹਾਂਜੀ।
ਠੀਕ ਹੈ ਬਾਈ। ਤੇ ਉਹਦੇ ਬਾਅਦ ਵਰਨਾ।
ਵਰਨਾ ਹੈ ਜੀ, 21 ਮਾਡਲ ਹੈ, ਪੈਟਰੋਲ ਦੀ ਕਾਰ ਹੈ, 10ਵੇਂ ਮਹੀਨੇ ਦੀ ਕਾਰ ਹੈ ਜੀ, ਫਸਟ ਓਨਰ ਹੈ, 64,000 ਚੱਲੀ ਹੈ ਜੀ ਕਾਰ।
ਠੀਕ ਹੈ।
ਕਾਰ ਦੀ ਕੀਮਤ ਹੈ ਜੀ 9,20,000 ਰੁਪਿਆ। 20,000 ਰੁਪਿਆ।
9,20,000 ਰੁਪਇਆ।
1.5 ਲੱਖ ਡਾਊਨ ਪੇਮੈਂਟ ਦੇ ਕੇ ਇਸ ਤੇ ਵੀ ਲੋਨ ਹੋ ਜਾਏਗਾ।
ਅੱਛਾ ਅਵਤਾਰ ਵੀਰੇ, ਮੈਨੂੰ ਇਹ ਦੱਸੋ, ਜਿੱਦਾਂ ਕੋਈ ਭਰਾ ਦੂਰੋਂ ਆਂਦਾ ਵਾ, ਮੌਕੇ ਤੇ ਮਾਣ ਸਤਿਕਾਰ ਥੋੜਾ ਕਰਾ ਦਿਓ?
ਹਾਂਜੀ ਹਾਂ, ਬਿਲਕੁਲ ਕੀਤਾ ਜਾਏਗਾ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਵਧੀਆ ਮਾਨਦਾਨ ਕੀਤਾ ਜਾਏਗਾ ਜੀ।
ਕੀਤਾ ਜਾਏਗਾ। ਲਓ ਫਿਰ ਚਲੋ, ਇਹੀ ਗੱਲਬਾਤ ਹੁੰਦੀ ਆ ਹਨਾ ਵੀ ਜੇ ਆਪਣੇ ਚੈਨਲ ਦੇ ਥਰੂ ਤੁਸੀਂ ਆਉਂਦੇ ਹੋ ਤਾਂ ਇਹੀ ਚੀਜ਼ਾਂ ਦਾ ਫਾਇਦਾ ਆਪਾਂ ਤੁਹਾਡਾ ਕਰਾਉਣਾ ਹੁੰਦਾ ਵਾ।
ਹਾਂ ਵਧੀਆ, ਹਾਂਜੀ ਹਾਂ, ਠੀਕ ਹੈ। ਹਾਂਜੀ
ਆਰਸੀ ਟਰਾਂਸਫਰ ਵਗੈਰਾ ਆਉਂਗੇ ਤਾਂ ਮੌਕੇ ਤੇ ਕੋਈ ਨਾ ਕੋਈ ਡੀਲ ਬਣ ਹੀ ਜਾਊਗੀ ਤੁਹਾਡੀ, ਹੋ ਸਕਦਾ ਵੀ ਤੁਹਾਨੂੰ ਨਾਲ ਹੀ ਦੇ ਦਈਏ।
ਹਾਂਜੀ, ਬਿਲਕੁਲ।
ਤੇ ਉਹਦੇ ਬਾਅਦ ਜਿਹੜੀ ਗੱਡੀ ਆ ਗਈ ਆਪਣੇ ਤੋਂ ਸੈਡਾਨ ਹੋਂਡਾ ਸਿਟੀ, ਦੱਸੋ ਇਹਦੇ ਬਾਰੇ।
ਹਾਂਜੀ, ਪੈਟਰੋਲ ਦੀ ਕਾਰ ਹੈ ਜੀ, ਫਸਟ ਓਨਰ ਦੀ ਕਾਰ ਹੈ, 80,000 ਕਿਲੋਮੀਟਰ ਕਾਰ ਜੈਨੂਨ ਚੱਲੀ ਹੈ, ਬੰਪਰ ਤੱਕ ਕਾਰ ਦਾ ਜੈਨੂਨ ਹੈ ਜੀ।
ਅੱਛਾ,
ਠੀਕ ਹੈ ਜੀ। ਉਸ ਤੋਂ ਬਾਅਦ ਫੁੱਲ ਬੀਮਾ ਪਿਆ ਹੈ, ਪਹਿਲੇ ਨਾਂ ਦੀ ਕਾਰ ਹੈ, ਪੈਟਰੋਲ ਦੀ ਕਾਰ।
ਪੈਟਰੋਲ ਦੀ ਆ ਨਾਲੇ।
ਪੈਟਰੋਲ ਦੀ ਕਾਰ ਹੈ ਜੀ। ਕਾਰ ਦੀ ਕੀਮਤ ਹੈ 7,30,000।
7,30,000 ਰੁਪਿਆ।
30,000, 1.5 ਲੱਖ ਰੁਪਇਆ ਡਾਊਨ ਪੇਮੈਂਟ ਹੋ ਜਾਏਗਾ, ਬਾਕੀ ਲੋਨ।
ਅੱਛਾ, ਤੇ ਮਾਡਲ ਕਿੰਨਾ ਇਹਦਾ?
2019।
19 ਮਾਡਲ ਆ।
ਹਾਂਜੀ, ਪੈਟਰੋਲ।
ਦੇਖੋ ਬਾਈ, 19 ਮਾਡਲ ਆ। ਅੱਛਾ ਅਵਤਾਰ ਵੀਰੇ, ਮੈਨੂੰ ਇਹ ਦੱਸੋ, ਇਹ ਐਵਰੇਜ ਕਿੰਨੀ ਕੱਢਦੀ ਹੋਊਗੀ?
ਹਾਂਜੀ, ਪੈਟਰੋਲ ਦੀ ਤੁਸੀਂ 15-16 ਦੀ ਮੰਨ ਕੇ ਚੱਲਣੀ, ਕਿਉਂਕਿ ਇੰਜਣ ਵੱਡੇ ਨੇ ਨਾ ਜੀ।
ਇੰਜਣ ਵੱਡੇ ਨੇ, ਮਤਲਬ 15-16 ਦੇ ਰਾਊਂਡ ਪੈਟਰੋਲ ਦੇ ਵਿੱਚ ਤੁਹਾਨੂੰ ਐਵਰੇਜ ਮਿਲ ਜੂਗੀ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂ, ਬਿਲਕੁਲ।
ਪੈਟਰੋਲ ਗੱਡੀ ਤਾਂ ਵੈਸੇ ਵੀ ਅੱਜ ਕੱਲ੍ਹ ਸਾਰਿਆਂ ਦੀ ਡਿਮਾਂਡ ਵਧੀਆ ਹੈਗੀ ਆ, ਹਨਾ?
ਸਮਾਂ ਥੋੜ੍ਹਾ ਪੈਟਰੋਲ ਦਾ ਜ਼ਿਆਦਾ ਜੀ।
ਹਾਂ, ਤੇ ਆਹ
ਹਾਂਜੀ ਹਾਂ। ਇਹ ਸਿਟੀ ਹੈ ਜੀ, 17 ਮਾਡਲ, ਡੀਜ਼ਲ ਦੀ ਕਾਰ ਹੈ, ਪੁਸ਼ ਬਟਨ ਸਟਾਰਟ ਹੈ ਜੀ। ਠੀਕ ਹੈ ਜੀ, ਤਕਰੀਬਨ 80-85 ਹਜ਼ਾਰ ਜੈਨੂਨ ਚੱਲੀ ਹੈ ਜੀ ਕਾਰ, 17 ਮਾਡਲ ਹੈ, 5,70,000 ਰੁਪਈਆ।
ਠੀਕ ਹੈ, 5,70,000।
70।
ਦੇਖੋ ਬਾਈ, ਅੰਦਰੋਂ ਦੇਖੋ ਇੱਕ ਵਾਰੀ ਇੰਟੀਰੀਅਰ, ਤੇ ਟੱਚ ਪਲੇਅਰ ਵਗੈਰਾ ਇਹਦਾ ਲੱਗਿਆ ਹੋਇਆ ਵਾ, ਸਟੀਅਰਿੰਗ ਕੰਟਰੋਲ ਆ ਜਾਂਦੇ, ਪਾਵਰ ਵਿੰਡੋਆਂ, ਸੀਟ ਕਵਰ ਬਿਲਕੁਲ ਨੀਟ ਐਂਡ ਕਲੀਨ, ਮੈਟਿੰਗ ਹੋਈ ਹੋਈ ਆ। ਅੱਛਾ ਇਹ ਆ ਵੀ ਤੁਹਾਨੂੰ ਨਾ ਇੱਥੋਂ ਦੀ ਜਦੋਂ ਤੁਸੀਂ ਕਾਰ ਲੈ ਕੇ ਜਾਓਗੇ, ਤੁਹਾਨੂੰ ਬਾਹਰੋਂ ਨਹੀਂ ਕੁਛ ਕਰਾਉਣਾ ਪੈਣਾ।
ਵੇਖੋ, ਪਤਾ ਕੀ, ਇਹ ਬ੍ਰਾਂਡ ਨੇ, ਕੁੱਲ ਮਿਲਾ ਕੇ ਗੱਲ ਕੀ ਹੈ ਜੀ, ਹੋਂਡਾ, ਹੰਡਾਈ, ਟੋਇਟਾ ਬ੍ਰਾਂਡ ਨੇ।
ਬ੍ਰਾਂਡ ਨੇ। ਹਾਂ
ਵੇਖੋ, ਅਸੀਂ ਗਰੰਟੀ ਚਾਹੇ ਦਈਏ ਇਹਨਾਂ ਦੀ ਇਹ, ਪਰ ਇਹਨਾਂ ਕਾਰਾਂ ਦਾ ਵੇਖੋ ਅੱਜ ਤੱਕ ਕੱਖ ਨਹੀਂ ਵਿਗੜਦਾ ਜੀ।
ਨਾ, ਬਿਲਕੁਲ
ਠੀਕ ਹੈ ਜੀ, ਇਹਨਾਂ ਦੇ ਇੰਜਣ ਬਹੁਤ ਵੈਲ ਮੇਨਟੇਨ ਨੇ। ਠੀਕ ਹੈ, ਕੁਛ ਵੀ ਇਹਨਾਂ ਕਾਰਾਂ ਨੂੰ ਹੁੰਦਾ ਹੀ ਨਹੀਂ, ਸਰਵਿਸ ਟਾਈਮ ਤੇ ਹੋਵੇ ਕਾਰ ਦੀ।
ਵੈਲ ਮੇਨਟੇਨ, ਸਹੀ ਗੱਲ। ਬਿਲਕੁਲ
ਠੀਕ ਹੈ ਜੀ, ਇੰਜਣ ਇਹਨਾਂ ਦੇ 7 ਤੋਂ 8 ਲੱਖ ਤੱਕ ਚੱਲਦੇ ਆ ਬੜੇ ਆਰਾਮ ਨਾਲ।
ਆਰਾਮ ਨਾਲ, ਬੜੇ ਆਰਾਮ ਨਾਲ ਆ।
ਠੀਕ ਹੈ ਨਾ, ਕੁਛ ਨਹੀਂ ਹੁੰਦਾ ਇਹਨਾਂ ਨੂੰ ਜੀ ਬਹੁਤ।
ਨਾਲੇ ਆਪਾਂ ਤਾਂ ਤੁਹਾਨੂੰ ਘੱਟ ਚੱਲੀਆਂ ਹੋਈਆਂ ਕਾਰਾਂ ਪ੍ਰੋਵਾਈਡ ਕਰਾ ਰਹੇ।
ਇਸੇ ਕਰਕੇ ਨਾ ਸੈਗਮੈਂਟ ਇਹੀ ਲੈ ਕੇ ਆਈਦਾ, ਇਹਨਾਂ ਤੇ ਮਾਣ ਬਹੁਤ ਹੈ।
ਮਾਣ ਬਹੁਤ ਆਹ ਗੱਲ ਕਹੀ ਆ।
ਜੋ ਕਲੀਅਰ ਹੈ, ਪਤਾ ਕੀ, ਇਹ ਵੇਖੋ ਲਾਂਭੇ ਨਹੀਂ ਲੈ ਜਾਂਦੇ ਹੈਗੇ।
ਹਾਂ, ਲਾਂਭੇ ਨਹੀਂ ਲਏ ਜਾਂਦੇ, ਸਹੀ ਗੱਲ ਆ।
ਹਾਂ, ਇਹ ਚੀਜ਼ ਹੈ। ਠੀਕ ਹੈ ਜੀ।
ਦੇਖੋ ਬਾਈ ਹਨਾ, ਕਿੰਨੀ ਸੋਹਣੀ ਗੱਲ ਆ।
ਹਾਂਜੀ ਹਾਂ,
ਇਹੀ ਚੀਜ਼ ਆ ਵੀ ਆਹੀ ਕੁਛ ਹੀ ਵਿਕਦਾ ਵਾ, ਆਹੀ ਕੁਛ ਹੀ ਵੀਰੇ ਉਹਨਾਂ ਨੇ ਰੱਖਿਆ ਹੋਇਆ ਵਾ।
ਬਿਲਕੁਲ। ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ
ਇਹਨਾਂ ਦਾ ਲਾਂਭਾ ਕੋਈ ਨਹੀਂ ਆ ਕਾਰਾਂ ਦਾ, ਕਿਉਂਕਿ ਨਾ ਇੰਜਣ ਕਿਤੇ ਜਾਂਦੇ ਆ ਤੇ ਨਾ ਇਹਨਾਂ ਨੂੰ ਗੱਡੀਆਂ ਨੂੰ ਵੈਸੇ ਕੁਛ ਹੁੰਦਾ ਵਾ।
ਬਿਲਕੁਲ।
ਮਾਲਕ ਸੁੱਖ ਰੱਖੇ ਵੀ ਗੱਡੀ ਵਧੀਆ ਤਰੀਕੇ ਨਾਲ ਤੁਸੀਂ ਚਲਾਓ, ਕੁਛ ਨਹੀਂ ਹੁੰਦਾ ਕਾਰਾਂ ਨੂੰ।
ਹਾਂਜੀ ਹਾਂ, ਹਾਂਜੀ ਹਾਂ,
ਤੇ ਨਾਲੇ ਸਭ ਤੋਂ ਵੱਡੀ ਗੱਲ ਆ ਮੇਨਟੇਨੈਂਸ ਹੈ ਨਹੀਂ ਕੁਛ ਖਾਸ, ਕੁਛ ਮੇਨਟੇਨੈਂਸ ਹੈ ਨਹੀਂ।
ਮੇਨਟੇਨੈਂਸ ਬਿਲਕੁਲ ਬਿਲਕੁਲ ਜੀ।
ਇੱਕ ਹੋਰ ਇਹ ਆ ਗਈ ਵਰਨਾ।
ਵਰਨਾ। ਵਰਨਾ ਜੀ 16 2017 ਮਾਡਲ ਹੈ, 1.6 ਹੈ ਜੀ। ਪਹਿਲੇ ਨਾਂ ਦੀ ਕਾਰ ਹੈ, 70,000 ਚੱਲੀ ਹੈ, ਸਾਰੀ ਕਾਰ ਓਰੀਜਨਲ ਹੈ। ਕਾਰ ਦੀ ਕੀਮਤ ਹੈ ਜੀ 7,20,000 ਰੁਪਈਆ।
7 ਲੱਖ ਤੇ 20 ਹਜ਼ਾਰ।
20,000 ਰੁਪਈਆ, ਠੀਕ ਹੈ ਜੀ।
ਤੇ ਇਹ ਦੱਸਿਆ ਤੁਸੀਂ ਫਿਊਲ ਸੀਗਾ ਡੀਜ਼ਲ?
ਡੀਜ਼ਲ ਦੀ ਕਾਰ ਹੈ ਜੀ, 1.5 ਲੱਖ ਰੁਪਏ ਡਾਊਨ ਪੇਮੈਂਟ, ਬਾਕੀ ਲੋਨ ਹੋ ਜਾਏਗਾ।
ਡੀਜ਼ਲ ਦੀ ਕਾਰ। ਠੀਕ ਹੈ।
ਠੀਕ ਹੈ ਜੀ, ਬਾਕੀ ਸਾਰਾ ਪ੍ਰੋਸੈਸ ਸੇਮ ਹੈ ਜੀ।
ਅੱਛਾ ਅਵਤਾਰ ਵੀਰੇ, ਇੱਕ ਚੀਜ਼ ਦੱਸੋ ਵੀ ਜਿੱਦਾਂ ਆਪਾਂ 1.5 ਲੱਖ ਕਹਿ ਰਹੇ ਹਾਂ, ਜੇ ਇਹਦਾ ਸਿਬਲ ਵਧੀਆ ਘੱਟ ਵੀ ਹੋ ਸਕਦੀ ਡਾਊਨ ਪੇਮੈਂਟ?
ਹਾਂਜੀ, ਹਾਂ, 10-20 ਹਜ਼ਾਰ ਰੁਪਏ ਉੱਪਰ ਥੱਲੇ ਐਡਜਸਟਮੈਂਟ ਹੋ ਜਾਂਦੀ ਹੈ ਜੀ, ਉਹ ਵੱਡੀ ਗੱਲ ਨਹੀਂ ਹੈ ਜੀ।
ਹੋ ਜਾਂਦੀ ਹੈ ਹਨਾ। ਬਾਕੀ ਬਾਈ ਮੈਂ ਇੱਕ ਚੀਜ਼,
ਬਾਕੀ ਭਾਜੀ ਪਹਿਲਾਂ ਗੱਲ ਕੀ ਹੈ, ਵੇਖੋ ਜਿਹੜੇ ਹੁਣ ਕਹਿੰਦੇ ਨੇ ਹਾਥੀਆਂ ਨਾਲ ਮੱਥੇ ਲਾਣੇ ਨੇ, ਹੈਨਾ, ਵੀ ਥੋੜਾ ਬਹੁਤਾ ਐਡਜਸਟਮੈਂਟ ਤਾਂ ਕਰਕੇ ਚੱਲਣੀ ਪੈਂਦੀ ਹੈ, ਹੈਨਾ, ਵੀ ਜਿਹਨੇ ਹੁਣ ਲਗਜ਼ਰੀ ਸੈਗਮੈਂਟ ਦਾ ਨਾ ਸਵਾਦ ਲੈਣਾ ਹੈ।
ਹਾਂ ਇਹਨਾਂ ਕੁ ਤਾਂ ਕਰਨਾ ਹੀ ਪੈਣਾ, ਕਰਨੀ ਪੈਂਦੀ ਹੈ ਹਨਾ। ਬਾਈ ਇਹ ਸੱਚ ਆ ਜਿਹੜਾ ਹਨਾ, ਇੱਕ ਸਿੱਧੀ ਜੀ ਆਪਾਂ ਗੱਲ ਕਹੀਏ, ਸੱਚ ਆ, ਜਿਹਨੇ ਹਾਥੀਆਂ ਨਾਲ ਮੱਥਾ ਲਾਣਾ ਵਾ ਉਹਨੂੰ ਇੰਨਾ ਕੁ ਤਾਂ ਕਰਨਾ ਹੀ ਪੈਣਾ ਵਾ।
ਹਾਂ ਹਾਂ, ਨਾਲੇ ਇੱਕ ਚੀਜ਼ ਹੋਰ ਹੈ ਨੇ, ਵੇਖੋ ਇੱਕ ਚੀਜ਼ ਨਵੀਂ ਹੁਣ 14-15 ਲੱਖ ਦੀ ਵਰਨਾ ਹੈ, ਹੁਣ ਆਪਾਂ ਕਿੱਥੇ 4 ਗੁਣਾ ਰੇਟ 'ਚ ਥੱਲੇ ਆ ਗਏ ਆ, 3-4 ਗੁਣਾ ਰੇਟ 'ਚ ਥੱਲੇ ਆ ਗਏ ਆ।
ਹਾਂ ਜੀ,
ਦੇਖੋ ਜੇ ਉਸੇ ਸੈਗਮੈਂਟ ਦਾ ਸਵਾਦ ਲੈਣਾ ਤਾਂ ਲੱਖ 1.5 ਲੱਖ ਰੁਪਏ ਡਾਊਨ ਪੇਮੈਂਟ, ਥੋੜਾ ਬਹੁਤ ਐਡਜਸਟਮੈਂਟ ਤਾਂ ਕਰਕੇ ਚੱਲਣੀ ਪੈਂਦੀ ਹੈ।
ਕਰਨੀ ਪੈਣੀ ਆ।
ਹਾਂਜੀ ਹਾਂ,
ਇਹੀ ਗੱਲਬਾਤ ਆ ਵੀ ਸਾਡੇ ਵੱਲੋਂ ਕੋਸ਼ਿਸ਼ ਹਮੇਸ਼ਾ ਇਹੀ ਰਹਿੰਦੀ ਆ ਵੀ ਤੁਹਾਨੂੰ ਐ ਨਾ ਲੱਗੇ ਵੀ ਤੁਸੀਂ ਸੈਕਿੰਡ ਹੈਂਡ ਕਾਰ ਲੈ ਕੇ ਚੱਲੇ ਹੋ, ਤੁਹਾਨੂੰ ਕਾਰ ਨਵੀਂ ਮਿਲੇ।
ਹਾਂਜੀ ਬਿਲਕੁਲ,
ਦੇਖੋ ਕਿੱਥੋਂ ਆਪਾਂ ਲੁਧਿਆਣੇ ਤੋਂ ਹਨਾ ਰਾਜਪੁਰੇ ਜੇ ਆਏ ਆ, ਇੰਨੀ ਗਰਮੀ ਦੇ ਵਿੱਚ ਆਪਣਾ ਪਸੀਨਾ ਵੀ ਆ ਰਿਹਾ, ਸਾਰਾ ਕੁਛ ਆ।
ਹਾਂਜੀ
ਮਿਹਨਤ ਸਿਰਫ ਤੁਹਾਡੇ ਲਈ ਆ, ਹੋਰ ਕੁਝ ਨਹੀਂ ਆ। ਤੇ ਬਸ ਮਾਣ ਤੁਹਾਡੇ ਤੇ ਬਹੁਤ ਆ ਬਾਈ। ਅੱਛਾ ਭਾਜੀ, ਕਈ ਵਾਰੀ ਨਾ ਐਦਾਂ ਹੁੰਦਾ ਲੁਧਿਆਣੇ, ਚਲੋ ਆਪਾਂ ਲੋਕਲ ਸ਼ੂਟ ਕਰਦੇ ਆ ਨਾ, ਭਰਾ ਆ ਕੇ ਮਿਲਦੇ, ਮਤਲਬ ਲੰਘਦੇ ਵੜਦੇ ਹੀ ਨਾ ਪਤਾ ਲੱਗ ਜਾਂਦਾ ਵਾ, ਇੰਨਾ ਮਾਣ ਸਤਿਕਾਰ ਦਿੰਦੇ ਆ ਵੀ ਰੂਹ ਖੁਸ਼ ਹੁੰਦੀ ਆ।
ਹਾਂਜੀ ਹਾਂ, ਹਾਂਜੀ ਹਾਂ,
ਬਸ ਆਪਣਾ ਵੀ ਫਰਜ਼ ਇਹੀ ਬਣਦਾ ਵਾ ਵੀ ਵਧੀਆ ਵਧੀਆ ਕਾਰਾਂ ਦੇ ਦਈਏ ਹਨਾ, ਐਦਾਂ ਹੀ ਪਿਆਰ ਬਣਦਾ ਵਾ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ, ਉਹ ਤਾਂ ਜ਼ਿੰਮੇਵਾਰੀ ਹੈ। ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਮੇਨ ਆਹੀ ਚੀਜ਼ ਆ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤਹਿ ਦਿਲੋਂ ਜਿੰਨਾ ਤੁਸੀਂ ਪਿਆਰ ਦਿਖਾਉਂਦੇ ਹੋ। ਬਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ, ਕਿਉਂਕਿ ਆਪਣੇ ਪੇਜ ਦੇ ਉੱਤੇ ਸਿਰਫ ਕਾਰਾਂ ਹੀ ਆਉਂਦੀਆਂ ਵਾ, ਹੋਰ ਕੁਛ ਨਹੀਂ ਆਉਂਦਾ, ਸਾਧਨ ਹੀ ਆਉਂਦੇ ਆਪਣੇ ਇਹਦੇ ਤੇ। ਆਹਾ ਬਾਈ।
ਇਹ ਜੀ ਇਟਿਓਸ 2011 ਮਾਡਲ, ਪੈਟਰੋਲ ਦੀ ਕਾਰ ਹੈ, GD model ਹੈ, 60,000 ਜੈਨੂਅਨ ਚੱਲੀ ਹੈ ਜੀ, ਟਾਇਰ ਸਾਰੇ ਨਵੇਂ ਨੇ ਕਾਰ ਦੇ, ਇੰਜਣ ਗੇਅਰ ਦੀ ਰਿਟਰਨ 'ਚ ਗਰੰਟੀ ਹੈ ਜੀ, ਪਹਿਲੇ ਨਾਂ ਦੀ ਕਾਰ ਹੈ।
ਠੀਕ ਹੈ ਬਾਈ। ਠੀਕ ਹੈ ਵੀਰੇ,
ਕਾਰ ਦੀ ਕੀਮਤ ਹੈ ਜੀ ਨਾਮ ਕਰਾ ਕੇ 2,40,000।
ਸਹੀ ਗੱਲ ਹੈ, ਨਾਮ ਕਰਾ ਕੇ।
ਹਾਂਜੀ ਹਾਂ, ਰਿਟਰਨ 'ਚ ਗਰੰਟੀ ਵੀ ਹੈ ਹਰੇਕ ਚੀਜ਼ ਦੀ, ਟੋਇਟਾ ਹੈ, ਠੀਕ ਹੈ ਜੀ। ਹਾਂ
<laughs> ਦੇਖੋ ਬਾਈ, ਬਾਕੀ ਜਦੋਂ ਜਿੱਥੇ ਗੱਲ ਟੋਯੋਟਾ ਦੀ ਆ ਜਾਂਦੀ ਨਾ, ਜਿੱਥੇ ਟੋਯੋਟਾ ਦਾ ਨਾਂ ਆ ਜਾਂਦਾ ਵਾ, ਉੱਥੇ ਤਾਂ ਮੈਂ ਕਹਿੰਦਾ ਵੀ ਤੁਸੀਂ ਭਾਵੇਂ ਨਾਂ ਵੀ ਲਿਖਾਓਗੇ ਨਾ ਵੀਰੇ ਹੋਣਾ ਤਾਂ ਵੀ ਚੱਲ ਜੂਗਾ, ਸਭ ਨੂੰ ਪਤਾ ਹਨਾ।
ਠੀਕ ਹੈ, ਹਾਂਜੀ ਹਾਂ, ਬਿਲਕੁਲ ਜੀ, ਸਭ ਨੂੰ ਪਤਾ ਜੀ ਇਸ ਬਾਰੇ। ਹਾਂਜੀ ਬਿਲਕੁਲ ਜੀ,
ਆਹ ਤਾਂ ਗੱਡੀ ਇਹੋ ਜਿਹੀ ਆ, ਤੁਸੀਂ 100 ਬੰਦੇ ਚੋਂ ਪੁੱਛੋਗੇ ਨਾ ਵੀ ਬਾਈ ਆਹ ਗੱਡੀ ਲੈਣ ਜਾ ਰਹੇ ਆ, 100 ਦਾ 100 ਬੰਦੇ ਤੁਹਾਨੂੰ ਇਹ ਕਹੂਗਾ ਵੀ ਲੈ ਲਾ ਬਾਈ, ਅੱਖਾਂ ਬੰਦ ਕਰਕੇ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂ, ਪੈਟਰੋਲ, ਪੈਟਰੋਲ ਹੈ,
ਡੀਜ਼ਲ ਦੀ ਕਾਰ ਆ, ਅੱਛਾ ਪੈਟਰੋਲ ਆ, ਪੈਟਰੋਲ ਦੀ ਕਾਰ ਆ, ਮਾਡਲ 2011, ਪਹਿਲੇ ਨਾਂ ਦੀ ਆ, ਜ਼ਿਆਦਾਤਰ ਪਹਿਲੇ ਨਾਂ ਦੀਆਂ ਹੀ ਦਿਖਾਈਆਂ ਵਾ।
ਫਸਟ ਓਨਰ। ਹਾਂਜੀ, ਸਾਰੀਆਂ ਫਸਟ ਓਨਰ ਹੈ ਜੀ।
ਦੇਖੋ ਬਾਈ ਆਹ ਵੀ ਚੀਜ਼ ਦਾ ਫਾਇਦਾ ਤੁਹਾਡਾ, ਰੇਟ ਤੁਹਾਨੂੰ ਦੱਸਤਾ ਵਾ, ਆ ਜਿਓ ਬਸ।
ਹਾਂਜੀ,
ਤੇ ਇਹ ਸੋਲਡ ਆਊਟ ਆ।
20 ਸੋਲਡ ਆਊਟ ਹੈ ਜੀ, ਸੋਲਡ ਆਊਟ ਹੈ।
ਤੇ ਮੈਨੂੰ ਇੱਕ ਚੀਜ਼ ਦੱਸੋ, ਜਿੱਦਾਂ 11 ਮਾਡਲ ਆ, ਲੋਨ ਮੈਨੂੰ ਤਾਂ ਲੱਗਦਾ ਵੀ ਪੋਸੀਬਲ ਨਹੀਂ ਹੋਊਗਾ
ਹਾਂਜੀ, ਲੋਨ ਤਾਂ 12 ਮਾਡਲ ਤੋਂ ਸਟਾਰਟ ਨੇ ਜੀ। ਦੇਖੋ ਇੰਨਾ ਕੁ ਤਾਂ ਬੰਦਾ ਹੁਣ ਅਫੋਰਡ ਕਰ ਹੀ ਲੈਂਦਾ।
12 ਮਾਡਲ ਤੋਂ ਕਰ ਹੀ ਲੈਂਦਾ ਵਾ ਹਨਾ।
ਹਾਂਜੀ ਹਾਂ, ਜੇ ਲੈਣੀ ਇੰਨਾ ਕੁ ਤਾਂ ਅਫੋਰਡ ਕਰ ਲੈਂਦਾ, ਹੈ ਨਾ।
ਬਸ ਇਹੀ ਚੀਜ਼ ਆ, ਜਿਹੜੀ ਗੱਲ ਹੋਊਗੀ ਬਾਈ ਬਿਲਕੁਲ ਟਰਾਂਸਪੇਰੈਂਟ, ਜਿਹਦੇ ਤੇ ਹੋਣਾ ਤਾਂ ਹੋ ਜਾਊਗਾ, ਜਿਹਦੇ ਤੇ ਨਹੀਂ ਹੋਣਾ ਤਾਂ ਸਿੱਧਾ ਕਹਿ ਦਾਂਗੇ ਬਾਈ ਨਹੀਂ ਹੋਊਗਾ।
ਬਿਲਕੁਲ ਬਿਲਕੁਲ, 12 ਮਾਡਲ ਤੋਂ ਲੋਨ ਸਟਾਰਟ ਨੇ ਜੀ।
12 ਮਾਡਲ ਤੋਂ ਸਟਾਰਟ ਆ।
ਬਿਲਕੁਲ ਜੀ, ਬਿਲਕੁਲ।
ਆਹਾ
ਇਹ ਡਿਜ਼ਾਇਰ ਹੈ ਜੀ ਪੈਟਰੋਲ ਦੀ, 2014 ਮਾਡਲ, 12ਵੇਂ ਮਹੀਨੇ ਦੀ ਕਾਰ ਹੈ ਜੀ, 50,000 ਰਿਕਾਰਡ ਨਾਲ ਚੱਲੀ, ਰਿਕਾਰਡ ਨਾਲ ਹੈ, ਰਿਕਾਰਡ ਨਾਲ ਹੈ ਜੀ।
ਰਿਕਾਰਡ ਨਾਲ।
VXI optional model ਕਾਰ ਹੈ, ਨਾਮ ਕਰਾ ਕੇ ਕਾਰ ਦੀ ਕੀਮਤ ਹੈ ਜੀ 3,90,000 ਰੁਪਿਆ।
ਹਾਂ,
14 12ਵੇਂ ਮਹੀਨੇ ਦੀ ਕਾਰ ਹੈ ਜੀ।
14 12ਵੇਂ ਮਹੀਨੇ, ਮਤਲਬ ਤੁਸੀਂ ਐਂ ਲਾ ਲਓ ਵੀ 15 ਦੇ ਲਵੇ ਪਹੁੰਚ ਗਿਆ ਕੰਮ, ਹਨਾ?
ਹਾਂਜੀ ਹਾਂ,
ਆਓ ਤੁਹਾਨੂੰ ਇੱਕ ਵਾਰੀ ਝਾਤੀ ਕਰਾ ਦਈਏ ਇੰਟੀਰੀਅਰ ਦੀ। ਇੰਟੀਰੀਅਰ ਬਹੁਤ ਸਾਫ਼ ਸੁਥਰੇ ਆ ਹਰੇਕ ਕਾਰ ਦੇ।
ਸਾਫ ਸੁਥਰੇ ਬਾਈ, ਜੈਨੂਅਨ ਚੱਲੀ ਕਾਰਾਂ ਫਸਟ ਓਨਰ ਦੀਆਂ।
ਹਾਂ, ਨਾਲੇ ਪਹਿਲੇ ਨਾਂ ਦੀ ਆ, ਤੁਹਾਨੂੰ ਨਾਮ ਦਾ ਵੀ ਨਹੀਂ ਕੋਈ ਬਾਹਲਾ ਉਹ ਮਤਲਬ ਕਿ ਰਹੂਗਾ ਵੀ ਸੈਕਿੰਡ ਹੈਂਡ ਜਾਂ ਥਰਡ ਹੈਂਡ, ਪਹਿਲੇ ਨਾਂ ਦੀ ਕਾਰ ਆ।
ਹਾਂਜੀ ਹਾਂ,
ਦੇਖੋ ਜਰਾ ਅੰਦਰੋਂ ਇੰਟੀਰੀਅਰ ਚੈੱਕ ਕਰੋ। ਬਾਕੀ ਇਹਨਾਂ ਕਾਰਾਂ ਨੂੰ ਤਾਂ ਵੈਸੇ ਨਹੀਂ ਕੁਛ ਹੁੰਦਾ, ਪਪੂਲਰ ਕਾਰਾਂ ਜਿਹਨਾਂ ਨੂੰ ਕਹਿੰਦੇ ਆ ਉਹ ਨੇ। ਰੇਟ ਇਹਦਾ ਆਪਾਂ ਦੱਸਿਆ 3 ਲੱਖ ਤੇ 90,000 ਰੁਪਈਆ, ਮੌਕੇ ਤੇ ਮਾਨਤਾਨ ਕਰਾ ਦਿਓ।
90,000। ਬਿਲਕੁਲ ਜੀ, ਬਿਲਕੁਲ ਕੀਤਾ ਜਾਏਗਾ ਜੀ।
ਆਹਾ।
ਇਹ ਵੀ ਸੇਮ ਹੀ ਹੈ ਜੀ, ਫਸਟ ਓਨਰ ਦੀ ਕਾਰ, 14 VXI, 67,000 ਚੱਲੀ ਜੀ।
ਹਾਂ,
ਕਾਰ ਦੀ ਕੀਮਤ 3,90,000 ਰੁਪਿਆ। ਇਹਨਾਂ ਕਾਰਾਂ ਤੇ ਲੱਖ ਲੱਖ ਰੁਪਿਆ ਡਾਊਨ ਪੇਮੈਂਟ ਦੇ ਕੇ ਲੋਨ ਹੋਏਗਾ।
ਲੱਖ ਲੱਖ ਰੁਪਈਆ।
ਲੱਖ ਲੱਖ ਰੁਪਿਆ, 5-10 ਹਜ਼ਾਰ ਰੁਪਏ ਘੱਟ ਵੀ ਹੈ, ਕੋਈ ਦਿੱਕਤ ਨਹੀਂ।
ਚਲੋ ਇਹ ਵੀ ਗੱਲ ਕਲੀਅਰ ਹੋ ਗਈ, ਲੱਖ ਲੱਖ ਰੁਪਈਆ ਦਿਓ।
ਹਾਂਜੀ
ਆ ਜਿਹੜੀਆਂ ਤੁਹਾਨੂੰ ਡਿਜ਼ਾਇਰਾਂ ਜਾਂ ਸਵਿਫਟਾਂ ਦਿਖਾ ਰਹੇ ਆ, ਇਹਨਾਂ ਤੇ ਲੋਨ ਤੁਹਾਡਾ ਕਰਾ ਦੇਣਗੇ।
ਹਾਂਜੀ ਹਾਂ, ਬਿਲਕੁਲ
ਬਾਕੀ ਮੈਂ ਇੱਕ ਚੀਜ਼ ਇਹ ਕਹਿਣੀ ਚਾਹੂੰਗਾ, ਜਿੰਨੀ ਬਾਈ ਵੱਧ ਤੋਂ ਵੱਧ ਡਾਊਨ ਪੇਮੈਂਟ ਦੇ ਹੁੰਦੀ ਤੁਹਾਡੇ ਤੋਂ, ਉਨੀ ਵੱਧ ਤੋਂ ਵੱਧ ਡਾਊਨ ਪੇਮੈਂਟ ਦਿਆ ਕਰੋ।
ਬਿਲਕੁਲ।
ਉਹਦੇ ਨਾਲ ਤੁਹਾਡਾ ਹੀ ਫਾਇਦਾ ਵਾ, ਰੇਟ ਆਫ ਇੰਟਰਸਟ ਘਟਦਾ ਵਾ ਤੇ ਨਾਲੇ ਕਿਸ਼ਤਾਂ ਵੀ ਘਟ ਜਾਂਦੀਆਂ ਵਾ, ਹਰੇਕ ਚੀਜ਼ਾਂ ਦਾ ਫਰਕ ਪੈਂਦਾ।
ਵਿਆਜ ਕਰ ਸਾਰਾ ਕੁਝ ਹੈ ਜੀ, ਹਰੇਕ ਚੀਜ਼ ਫਰਕ ਪੈਂਦਾ ਜੀ। ਬਿਲਕੁਲ ਜੀ, ਕਿਸ਼ਤ ਵੀ ਛੋਟੀ ਹੋ ਜਾਂਦੀ ਹੈ।
ਅੱਛਾ, ਕਿੰਨੇ ਕੁ ਸਾਲ ਦਾ ਲੋਨ ਕਰਾ ਦਾਂਗੇ ਆਪਾਂ?
ਵੱਧ ਤੋਂ ਵੱਧ 4, 4.5।
4 4.5 ਸਾਲ ਦਾ, ਠੀਕ ਹੈ।
ਹਾਂਜੀ ਹਾਂ, ਇਹ ਵੀ ਪੰਜਾਬ ਨੰਬਰ ਦੀ ਕਾਰ ਹੈ ਜੀ, 14 ਮਾਡਲ ਹੈ, VXI ਹੈ, ਫਸਟ ਓਨਰ ਦੀ ਹੈ, 82,000 ਚੱਲੀ ਹੈ, ਇੰਜਨ ਗੇਅਰ ਨੋਨ ਐਕਸੀਡੈਂਟਲ ਦੀ ਗਰੰਟੀ ਹੈ ਜੀ।
ਆਹਾ। ਹਾਂ,
3,90,000 ਰੁਪਈਆ।
3 ਲੱਖ ਤੇ 90,000 ਦੇ ਵਿੱਚ।
ਡਿਜ਼ਾਇਰਾਂ ਤਿੰਨ ਚਾਰ ਪੀਸ ਖੜੇ ਨੇ ਜੀ, ਠੀਕ ਹੈ, ਹੋਰ ਵੀ ਹੈਗੇ ਨੇ ਇਸ ਤੋਂ ਇਲਾਵਾ ਵੀ।
ਹਾਂ, ਠੀਕ ਹੈ, 3,90,000 ਦੀ ਉਹ ਇਹ ਵੀ ਕਾਰ ਆ।
ਠੀਕ ਹੈ, ਹਾਂਜੀ।
ਡਿਜ਼ਾਇਰਾਂ ਦਾ ਨਾ ਮਤਲਬ ਡਿਮਾਂਡ ਜਿੰਨੀ ਆਉਂਦੀਆਂ ਵਾ ਉਨੀਆਂ ਨਿਕਲ ਜਾਂਦੀਆਂ ਵਾ।
ਬਹੁਤ ਹੈ ਜੀ, ਬਿਲਕੁਲ ਜੀ ਬਿਲਕੁਲ।
ਇਹਨਾਂ ਦਾ ਤਾਂ ਬਾਈ ਸਹੀ ਦੱਸਾਂ ਵੀ ਬਹੁਤ ਗਾਹਕ ਹੈਗਾ ਵਾ, ਜਿਹਨੂੰ ਆਪਾਂ ਸਾਫ਼ ਸੁਥਰੀ ਜਿਹੀ ਗੱਲ ਕਹੀਏ ਨਾ, ਕਿਉਂਕਿ ਕਾਰਾਂ ਵੀ ਬਹੁਤ ਵਧੀਆ ਚੱਲਦੀਆਂ ਇਹ, ਇਹਨਾਂ ਦੀ ਮੇਨਟੇਨੈਂਸ ਵੀ ਕੁਛ ਨਹੀਂ ਹੁੰਦੀ, ਹਰੇਕ ਬੰਦਾ ਅਫੋਰਡ ਕਰ ਲੈਂਦਾ ਵਾ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ।
ਸਵਿਫਟ।
ਇਹ ਹੈ ਜੀ ਨਵੀਂ ਸ਼ੇਪ ਹੈ, 2019 ਮਾਡਲ, VXI model ਹੈ, ਆਪਸ਼ਨਲ ਮਾਡਲ, ਫਸਟ ਓਨਰ ਦੀ ਕਾਰ ਹੈ, ਫੁੱਲ ਬੀਮਾ ਪਿਆ ਹੈ, ਸਾਰੀ ਕਾਰ ਜੈਨੂਅਨ ਹੈ, 50 55 ਦੇ ਕਰੀਬ ਕਾਰ ਜੈਨੂਅਨ ਚੱਲੀ ਹੈ ਜੀ।
ਠੀਕ ਹੈ ਵੀਰੇ।
ਕਾਰ ਦੀ ਕੀਮਤ ਹੈ ਜੀ 5,60,000 ਰੁਪਈਆ, 1 ਲੱਖ ਰੁਪਈਆ ਡਾਊਨ ਪੇਮੈਂਟ ਦੇ ਕੇ ਬਾਕੀ ਹੋ ਜਾਏਗਾ ਲੋਨ।
ਬਾਕੀ ਲੋਨ ਹੋ ਜਾਊਗਾ।
ਬਿਲਕੁਲ ਜੀ ਬਿਲਕੁਲ।
ਦੇਖੋ ਬਾਈ, ਇੱਕ ਵਾਰੀ ਇੰਟੀਰੀਅਰ ਚੈੱਕ ਕਰੋ। ਮੈਂ ਕਹਿੰਦਾ ਜਿਹੜੀ ਨਵੀਂ ਸ਼ੇਪ ਆਈ ਨਾ, ਉਹਦਾ ਇੰਟੀਰੀਅਰ ਹੀ ਬੜਾ ਸੋਹਣਾ ਕਰਤਾ ਇਹਨਾਂ ਨੇ, ਹਨਾ?
ਬਹੁਤ ਸੋਹਣਾ ਜੀ, ਹਾਂਜੀ ਬਿਲਕੁਲ।
ਦੇਖੋ ਜਰਾ, ਤੁਹਾਨੂੰ ਕੁਛ ਵੀ ਬਾਈ ਕਰਾਉਣ ਦੀ ਲੋੜ ਨਹੀਂ ਹੈ, ਮੈਟਿੰਗ ਪਹਿਲਾਂ ਹੀ ਹੋਈ ਹੋਈ ਹੈ, ਸੀਟ ਕਵਰ ਪਹਿਲਾਂ ਹੀ ਨਵੇਂ ਨੇ। ਆ ਤੁਸੀਂ ਇੰਟੀਰੀਅਰ ਦੇਖ ਲਓ, ਜਿਹੜੇ ਮੇਰੇ ਭਰਾ ਨੂੰ
ਦੇਖੋ ਕੰਡੀਸ਼ਨ ਤਾਂ ਬਿਲਕੁਲ ਨਵੀਆਂ ਵਰਗੀ ਹੈ, ਨਵੀਂ ਤੋਂ 2-3 ਲੱਖ ਰੁਪਈਆ ਤਾਂ ਬਚਦਾ ਹੈ, ਬਿਲਕੁਲ ਬਚਦਾ ਜੀ।
ਬਚਦਾ, ਬੜੇ ਆਰਾਮ ਨਾਲ ਬਚਦਾ ਵਾ।
ਗਰੰਟੀ ਹੈ ਜੀ ਕਾਰ ਜਿਸ ਤਰ੍ਹਾਂ ਦੀ ਕਹੋਗੇ ਲਿਖ ਕੇ ਦੇਵਾਂਗੇ ਜੀ।
ਚਲੋ ਆਪਾਂ ਇਹ ਵੀ ਨਹੀਂ ਕਹਿੰਦੇ ਵੀ ਨਵੀਆਂ ਮਾੜੀਆਂ ਜਾਂ ਕਿੱਦਾਂ, ਪਰ ਇੱਕ ਗੱਲ ਆ ਵੀ
ਹਾਂਜੀ ਹਾਂ, ਚਲੋ ਜਿਹੜਾ ਲੋ ਲੈਵਲ ਦਾ ਬੰਦਾ ਵੇਖੋ 2-3 ਲੱਖ ਬਚ ਜੇ ਬਹੁਤ ਵੱਡੀ ਗੱਲ ਹੁੰਦੀ ਹੈ, ਬਹੁਤ ਵੱਡੀ ਗੱਲ ਹੁੰਦੀ ਹੈ ਜੀ।
ਬਹੁਤ ਵੱਡੀ ਗੱਲ ਆ। ਮੈਂ ਉਹੀ ਚੀਜ਼ ਕਹਿੰਦਾ ਵੀ ਨਵੀਂ ਕਾਰ ਦੇ ਸਟੀਅਰਿੰਗ ਨੂੰ ਹੱਥ ਪਾਉਂਦੇ ਸਾਰ ਹੀ 1.5 ਤੋਂ 2 ਲੱਖ ਨਾਲ ਹੀ ਉੱਡ ਜਾਂਦਾ ਵਾ।
ਹਾਂਜੀ ਹਾਂ, ਉੱਡ ਜਾਂਦਾ ਜੀ, ਬਿਲਕੁਲ ਜੀ ਬਿਲਕੁਲ।
ਉੱਡਦਾ ਨਾ ਵੀਰੇ, ਇੰਨੀ ਗੱਲ ਪੱਕੀ ਆ।
ਹਾਂਜੀ ਹਾਂ,
ਤੇ ਉਹਦੇ ਬਾਅਦ ਇੱਕ ਆ ਵੀ ਆਪਣੇ ਤੋਂ 14 ਮਾਡਲ।
ਹਾਂਜੀ 14 ਮਾਡਲ ਹੈ ਜੀ, ਇਹ ਸਵਿਫਟ ਹੈ ਜੀ, ਪੈਟਰੋਲ ਦੀ ਹੈ ਜੀ, VXI model ਹੈ, ਫਸਟ ਓਨਰ ਹੈ, 80,000 ਕਿਲੋਮੀਟਰ ਕਾਰ ਜੈਨੂਅਨ ਚੱਲੀ ਹੈ ਜੀ।
ਠੀਕ ਹੈ ਵੀਰੇ,
ਠੀਕ ਹੈ ਜੀ, ਸੇਮ ਹੈ ਜੀ ਕੀਮਤ 3,90,000 ਰੁਪਈਆ, 390 ਲੱਖ ਰੁਪਈਆ ਡਾਊਨ ਪੇਮੈਂਟ, ਬਾਕੀ ਹੋਏਗਾ ਕਾਰ ਤੇ ਲੋਨ।
ਇਹਦੀ ਵੀ 390, ਬਾਕੀ ਸਾਰਾ ਲੋਨ ਹੋਊਗਾ।
ਬਿਲਕੁਲ ਜੀ ਬਿਲਕੁਲ।
ਲੱਖ ਰੁਪਈਆ ਇਹਦੇ ਲਈ ਵੀ ਡਾਊਨ ਪੇਮੈਂਟ ਲਿਆਇਓ।
ਹਾਂਜੀ
ਮਤਲਬ ਤੁਸੀਂ ਆ ਜਿੰਨੀਆਂ ਦੇਖ ਰਹੇ ਹੋ ਸਵਿਫਟਾਂ, ਲੱਖ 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 ਰੁਪਈਆ ਹੀ ਤੁਸੀਂ ਜੇਬ 'ਚ ਲਿਆਣਾ ਤੇ ਕਾਰਾਂ ਲੈ ਕੇ ਜਾਣੀਆਂ ਵਾ, ਆਹ ਗੱਲਬਾਤ ਰਹੂਗੀ।
ਬਿਲਕੁਲ, ਹਾਂਜੀ ਹਾਂ,
ਆਹਾ।
ਇਹ ਵੀ ਸਵਿਫਟ ਹੈ ਜੀ, 2012 ਮਾਡਲ, ਪੈਟਰੋਲ ਦੀ ਕਾਰ ਹੈ ਜੀ, 65,000 ਚੱਲੀ ਹੈ, ਪਹਿਲੇ ਨਾਂ ਦੀ ਕਾਰ ਹੈ, ਫੁੱਲ ਬੀਮਾ ਪਿਆ ਕਾਰ ਦਾ, ਦੋ ਚਾਬੀਆਂ ਨੇ। ਕਾਰ ਦੀ ਕੀਮਤ ਹੈ ਜੀ 2,90,000 ਰੁਪਈਆ।
2,90,000।
2,90,000 ਰੁਪਏ ਵਿਦ ਨਾਮ।
ਵਿਦ ਨਾਮ ਕਰਾ ਕੇ। ਚਲੋ ਬਾਈ, ਇਹ ਵੀ ਗੱਲ ਹਨਾ ਵਧੀਆ ਹੋ ਗਈ।
ਹਾਂਜੀ
ਦੇਖ ਲਓ, ਅੰਦਰੋਂ ਇੰਟੀਰੀਅਰ ਦਿਖਾ ਦਿੰਨੇ ਆ ਤੁਹਾਨੂੰ। 2,90,000 ਦੇ ਵਿੱਚ ਤੁਹਾਨੂੰ ਇਹ ਵੀ ਸਵਿਫਟ ਕਾਰ ਮਿਲ ਜੂਗੀ। ਅੱਛਾ ਅਵਤਾਰ ਵੀਰੇ, ਜਿੰਨੀਆਂ ਕਾਰਾਂ ਆਪਣੀਆਂ ਸਾਰਿਆਂ ਦੇ ਵਿੱਚ ਨਾ ਕਈ ਵਾਰੀ ਐਂ ਹੁੰਦਾ, ਗਾਹਕ ਤੋਂ ਨਾ ਜਦੋਂ ਬੰਦਾ ਗੱਡੀ ਲੈਣ ਜਾਂਦਾ, ਜਿਹੜੀ ਡਾਇਰੈਕਟ ਗਾਹਕ ਟੂ ਗਾਹਕ ਹੁੰਦੀ ਆ, ਉਹਦੇ ਵਿੱਚ ਕਈ ਚੀਜ਼ਾਂ ਆ ਜਾਂਦੀਆਂ ਵੀ ਕਿਸੇ ਦਾ ਪਾਵਰ ਵਿੰਡੋ ਦਾ ਬਟਨ ਨਹੀਂ ਚੱਲਦਾ, ਕਿਸੇ ਦਾ ਕੁਛ ਨਹੀਂ ਚੱਲਦਾ।
ਹਾਂਜੀ ਹਾਂਜੀ ਹਾਂ ਹਾਂਜੀ।
ਆਪਣੀਆਂ ਕਾਰਾਂ 'ਚ ਸਾਰਾ ਚੱਲਦਾ।
ਦੇਖੋ ਪਤਾ ਕੀ ਹੈ, ਗਾਹਕ ਚਲੋ ਇਸ ਚੀਜ਼ ਦੀ ਧਿਆਨ ਨਹੀਂ ਕਰਦਾ ਹੈਗਾ, ਪਰ ਵੇਖੋ ਡੀਲਰ ਤਾਂ ਵੈਲ ਮੇਨਟੇਨ ਕਾਰ ਰੱਖਦੇ ਨੇ।
ਹਾਂ
ਕੋਈ ਵੀ ਕਿਸ ਤਰ੍ਹਾਂ ਦੀ ਹਲਕੀ ਫੁਲਕੀ ਵੀ ਕਮੀ ਦਿਖਦੀ ਹੈ ਤਾਂ ਆਪਾਂ ਪਹਿਲਾਂ ਹੀ ਠੀਕ ਕਰਵਾ ਕੇ ਰੱਖੀਦਾ।
ਹਾਂ
ਇੰਜਣ ਗੇਅਰ ਤਾਂ ਚਲੋ ਪਹਿਲੇ ਤੋਂ ਹੀ ਸੀਲਡ ਹੁੰਦੇ ਨੇ, ਉਹ ਤਾਂ ਗਰੰਟੀ ਹੈ, ਉਹ ਤਾਂ ਹਲਕੀ ਮਾੜੀ ਕਾਰ ਤਾਂ ਲੈ ਕੇ ਹੀ ਨਹੀਂ ਆਉਂਦੇ।
ਲੈਂਦੇ ਹੀ ਨਹੀਂ। ਬਿਲਕੁਲ।
ਛੋਟਾ ਮੋਟਾ ਵੇਖੋ ਪੁਰਾਣੀ ਚੀਜ਼ 'ਚ ਕਮੀਆਂ ਮਿਲਦੀਆਂ ਨੇ, ਪਰ ਉਹ ਕੰਪਲੀਟ ਕਰਾਈਆਂ ਹੁੰਦੀਆਂ ਨੇ, ਕੋਈ ਵੀ ਕਮੀ ਹੈ, ਠੀਕ ਹੈ।
ਹਾਂ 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 ਹਾਂ
ਤੁਹਾਨੂੰ ਕੋਈ ਕਮੀ ਕਾਰ 'ਚ ਮਿਲੇਗੀ ਨਹੀਂ। 3-3 ਮਹੀਨੇ ਦੀ ਇੰਜਣ ਗੇਅਰ ਦੀ, ਨੋਨ ਐਕਸੀਡੈਂਟ ਦੀ ਕਾਰ ਦੀ ਗਰੰਟੀ ਰਿਟਰਨ 'ਚ ਹੈ, ਲਿਖ ਕੇ।
ਰਿਟਰਨ ਦੇ ਵਿੱਚ ਦੇਣਗੇ, ਕੋਈ ਮਤਲਬ ਕਿ ਵਰਬਲੀ ਗੱਲ ਨਹੀਂ ਹੋਊਗੀ ਬਾਈ।
ਹਾਂਜੀ ਬਿਲਕੁਲ ਜੀ, ਬਿਲਕੁਲ
ਆਹੀ ਚੀਜ਼ ਮੈਂ ਕਹਿੰਦਾ ਹੁੰਦਾ ਵਾ, ਇੱਕ ਜਿਹੜੀ ਤੁਸੀਂ ਡਾਇਰੈਕਟ ਗਾਹਕ ਟੂ ਗਾਹਕ ਗੱਡੀ ਲੈਣੀ ਆ, ਉਹਦੇ ਵਿੱਚ ਨਾ ਤੁਸੀਂ ਪੈਸੇ ਭਾਵੇਂ ਘੱਟ ਲਾ ਲਓ, ਪਰ ਤੁਹਾਨੂੰ ਲੈਣ ਤੋਂ ਬਾਅਦ ਵੀ ਪੈਸੇ ਬਹੁਤ ਲਾਣੇ ਪੈਣਗੇ।
ਬਿਲਕੁਲ। ਪੈਸੇ ਲਾਣੇ ਪੈਂਦੇ ਨੇ, ਸਕ੍ਰੈਚ ਹੁੰਦੇ ਨੇ, ਕਈ ਕੰਮ ਕਾਰ ਦੇ ਮਤਲਬ ਜਿਹੜੇ ਕਸਟਮਰ ਨੇ ਨਹੀਂ ਕਰਾਏ, ਉਹਨੂੰ ਪਤਾ ਮੈਂ ਵੇਚਣੀ ਹੈ ਕਾਰ, ਉਹ ਪੈਸਾ ਨਹੀਂ ਲਾਉਂਦਾ, ਨਹੀਂ ਲਾਉਂਦਾ ਕਸਟਮਰ।
ਨਹੀਂ ਕਰਾਏ ਹੁੰਦੇ, ਨਹੀਂ ਲਾਂਦਾ। ਬਾਕੀ ਜ਼ਿਆਦਾਤਰ ਮੈਨੂੰ ਇਹ ਵੀ ਪਤਾ ਵੀ ਜਿੰਨੇ ਮੇਰੇ ਨਾਲ ਭਰਾ ਜੁੜੇ ਹੋਏ ਨਾ, ਪਿੰਡਾਂ ਤੋਂ ਦੂਰ ਦੁਰਾਡੇ ਤੋਂ ਜੁੜੇ ਹੋਏ ਆ, ਕਈਆਂ ਨੂੰ ਇੰਨੀ ਨੌਲੇਜ ਵੀ ਨਹੀਂ ਆ, ਤਾਂ ਕਰਕੇ ਕਈ ਵਾਰੀ ਗੱਡੀ ਗਲਤ ਵੀ ਲੈ ਹੋ ਜਾਂਦੀ ਆ ਜਿਹੜੀ ਗਾਹਕ ਟੂ ਗਾਹਕ ਲਈ ਜਾਂਦੀ ਆ, ਹਨਾ।
ਹਾਂਜੀ ਹੋ ਜਾਂਦੀ ਹੈ, ਬਿਲਕੁਲ ਜੀ ਬਿਲਕੁਲ
ਬੜਾ ਕੁਛ ਹੈ ਇਹਨਾਂ ਚੀਜ਼ਾਂ ਦੇ ਵਿੱਚ ਬਾਈ। ਤਾਂ ਹੀ ਤੁਹਾਨੂੰ ਕਹਿੰਦੇ ਨੇ ਆਥੋਰਾਈਜ਼ਡ ਡੀਲਰਾਂ ਤੋਂ ਹੀ ਕਾਰ ਲਿਆ ਕਰੋ, ਜਿਹੜੇ ਤੁਹਾਨੂੰ ਇੰਜਣ ਗੇਅਰ ਦੀ ਲਿਖਤੀ 'ਚ ਗਾਰੰਟੀ ਦੇ ਦਿੰਦੇ ਆ, ਕਿਉਂਕਿ ਜੇ ਉਹ ਗਾਰੰਟੀ ਬੰਦਾ ਦੇ ਰਿਹਾ ਨਾ, ਤਾਂ ਉਹਦਾ ਮਤਲਬ ਕਾਰ 'ਚ ਕੋਈ ਦਮ ਹੈਗਾ ਤਾਂ ਦੇ ਰਿਹਾ।
ਬਿਲਕੁਲ। ਪਤਾ ਕੀ ਜੀ, ਸਾਨੂੰ ਵੀ ਪਤਾ ਹੈ ਕਸਟਮਰ ਨੇ ਪੈਸਾ ਲਾਣਾ ਹੈ ਜੀ, ਪੈਸਾ ਇਕੱਠਾ ਕਰਨਾ ਬੜਾ ਔਖਾ ਹੈ ਅੱਜ ਕੱਲ੍ਹ ਦੇ ਸਮੇਂ 'ਚ।
ਬਹੁਤ।
ਸੋ ਇਸ ਕਰਕੇ ਸੋਚ ਸਮਝ ਕੇ ਵਿਚਾਰ ਕੇ ਲਓ ਜੀ, ਹੈ ਨਾ।
ਹਾਂ
ਤੇ ਆਪਾਂ ਕਹਿ ਦਿੰਦੇ ਵੀ ਲੋਕ ਕਿਸੇ ਦੇ ਘਰੋਂ ਕਾਰ ਮਿਲ ਜੇ ਬਹੁਤ ਵਧੀਆ ਮਿਲ ਜੇਗੀ, ਵੇਖੋ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ, ਠੀਕ ਹੈ ਜੀ।
ਹਾਂ
ਵੇਖੋ ਉਹ ਵੀ ਘਰਾਂ ਦੀਆਂ ਕਾਰਾਂ ਨੇ, ਇਹ ਵੀ ਘਰਾਂ ਦੀਆਂ ਕਾਰਾਂ ਨੇ, ਆਈਆਂ ਚਲਾਈਆਂ ਵੀ ਬੰਦਿਆਂ ਨੇ ਹੀ ਹੈ, ਠੀਕ ਹੈ।
ਹਾਂ
ਤੇ ਕਾਰ ਦੀ ਹਰੇਕ ਚੀਜ਼ ਦੀ ਗਰੰਟੀ ਆਪਾਂ ਰਿਟਰਨ 'ਚ ਹੈ ਜੀ, ਕਸਟਮਰ ਤੁਹਾਨੂੰ ਗਰੰਟੀ ਨਹੀਂ ਦੇਗਾ, ਆਪਾਂ ਦੇਵਾਂਗੇ।
ਬਸ ਮੇਨ ਗੱਲ ਇਹ ਆ ਵੀ ਲੈਣੀਆਂ ਇਹਨਾਂ ਨੇ ਵੀ ਕਾਰਾਂ, ਮਤਲਬ ਕਿ ਹੋ ਸਕਦਾ ਕਈ ਵਾਰੀ ਗਾਹਕਾਂ ਤੋਂ ਹੀ ਹੁੰਦੀ ਆ, ਪਰ ਗੱਲ ਇੱਥੇ ਆਂਦੀ ਆ ਵੀ ਇਹ ਹੈਗੇ ਕਾਰਾਂ ਦੇ ਮਾਸਟਰ, ਇਹਨਾਂ ਨੂੰ ਪਤਾ ਵੀ ਕਾਰ ਦੇ ਵਿੱਚ ਕਿਹੜਾ ਕੰਮ ਹੋਣ ਵਾਲਾ, ਕਿੱਦਾਂ ਇਹਨਾਂ ਨੇ ਚੈੱਕ ਕਰਨੀ ਆ, ਸਾਰੀਆਂ ਚੀਜ਼ਾਂ ਚੈੱਕ ਕਰਕੇ ਫੇਰ ਕਾਰ ਅੰਦਰ ਲਿਆਂਦੇ ਆ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਹਾਂ
ਆਹ ਚੀਜ਼ਾਂ ਦਾ ਫਰਕ ਹੁੰਦਾ ਬਾਈ, ਇਹਨਾਂ ਚੀਜ਼ਾਂ ਨੂੰ ਕੰਸੀਡਰ ਕਰਿਆ ਕਰੋ। ਬਾਕੀ ਹੋਪ ਕਰਦੇ ਆ ਜਿੰਨਾ ਤੁਹਾਨੂੰ ਇੱਕ ਵਾਰੀ ਸਟਾਕ ਫੇਰ ਕੈਮਰਾ ਘੁਮਾ ਕੇ ਦਿਖਾ ਦਿਓ, ਜਿੰਨਾ ਸਟਾਕ ਅੱਜ ਦੇ ਲਈ ਲਿਆਂਦਾ ਸੀਗਾ ਤੁਹਾਨੂੰ ਚੰਗਾ ਲੱਗਿਆ ਹੋਊਗਾ। ਇਹ ਸਾਰਾ ਤੁਹਾਡਾ ਉਹੀ ਸਟਾਕ ਆ ਜਿਹੜਾ ਮੋਸਟ ਡਿਮਾਂਡਿੰਗ ਹਮੇਸ਼ਾ ਵੀਡੀਓ ਦੇ ਕਮੈਂਟਾਂ ਦੇ ਵਿੱਚ ਰਹਿੰਦਾ ਵਾ। ਤੇ ਜੇ ਸਾਡੀ ਮਿਹਨਤ ਵਧੀਆ ਲੱਗਦੀ ਆ ਤਾਂ ਬਾਈ ਕਮੈਂਟ ਜ਼ਰੂਰ ਕਰਿਆ ਕਰੋ ਹਮੇਸ਼ਾ ਵੀ ਕਿਹੜੇ ਸ਼ਹਿਰ, ਕਿਹੜੇ ਜ਼ਿਲ੍ਹੇ, ਕਿਹੜੇ ਕਸਬੇ ਤੋਂ ਬੋਲਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਭਾਜੀ ਜੇ ਕੁਝ ਕਹਿਣਾ ਹੋਵੇ।
ਔਰ ਇਸ ਤੋਂ ਇਲਾਵਾ ਨਾ ਆਪਾਂ ਕੋਲ ਅਲਟੋ 12 ਮਾਡਲ, 13 ਮਾਡਲ, 14 ਮਾਡਲ ਦੇ ਨਵੀਂ ਸ਼ੇਪ ਦੀਆਂ ਅਲਟੋ 800 ਮਾਡਲ ਦੀਆਂ ਖੜੀਆਂ ਨੇ ਜੀ, ਜਿਹੜੀਆਂ ਇੱਕ ਦੋ ਦਿਨਾਂ 'ਚ ਆ ਜਾਣਗੀਆਂ। ਜੇ ਕਿਸੇ ਨੂੰ ਚਾਹੀਦੀ ਹੋਵੇ ਤਾਂ ਕੰਟੈਕਟ ਕਰ ਸਕਦਾ ਜੀ।
ਆਲਟੋਆਂ ਜਿਹੜੀਆਂ 12।
ਹਾਂ, ਕਿਸੇ ਨੇ ਕਾਰ ਸੇਲ ਵੀ ਕਰਨੀ ਹੈ ਨਾ ਜੀ, ਮਰੂਤੀ, ਹੋਂਡਾ, ਹੰਡਾਈ, ਟੋਇਟਾ ਦੇ ਵਿੱਚ, ਠੀਕ ਹੈ ਜੀ, ਉਹ ਇੱਕ ਵਾਰੀ ਸੰਪਰਕ ਜ਼ਰੂਰ ਕਰੋ। ਉਹਨੂੰ ਬੈਸਟ ਤੋਂ ਬੈਸਟ ਰੇਟ ਦਿੱਤਾ ਜਾਏਗਾ, ਠੀਕ ਹੈ ਜੀ। 20 ਤੋਂ 25 ਮਿੰਟਾਂ ਦੀ ਡੀਲ ਡਨ ਕੀਤੀ ਜਾਏਗੀ ਜੇ ਕਾਰ ਵਧੀਆ ਆਏ ਤਾਂ, ਠੀਕ ਹੈ ਜੀ। ਇੱਕ ਡੀਲ ਜ਼ਰੂਰ ਫੋਨ ਕਰੋ ਜੇ ਕਿਸੇ ਨੇ ਕਾਰ ਸੇਲ ਕਰਨੀ ਹੈ ਤਾਂ।
ਜਿਹਨੇ ਕਾਰ ਸੇਲ ਵੀ ਕਰਨੀ ਆ, ਵੀ ਤੁਹਾਨੂੰ ਬਾਈ ਨੇ ਦੱਸਤਾ ਵਾ, ਚੰਗੀ ਕਾਰ, ਉਹ ਇੱਥੇ ਜ਼ਰੂਰ ਵਿਜ਼ਿਟ ਕਰਿਓ। ਇੱਕ ਵਾਰੀ ਆ ਕੇ ਬਾਈ ਉਹਨਾਂ ਨੂੰ ਕਾਰ ਦਿਖਾਇਓ, ਜਿੰਨਾ ਬੈਸਟ ਤੋਂ ਬੈਸਟ ਹੋ ਸਕਿਆ ਓਨਾ ਰੇਟ ਤੁਹਾਨੂੰ ਲਾ ਕੇ ਦੇਣਗੇ। ਕੰਮ ਚੰਗਾ ਵਾ, ਸੋਹਣਾ ਵਾ। ਅੱਜ ਤੱਕ ਇਹਨਾਂ ਦੀਆਂ ਵੀਡੀਓ ਬਣਾਉਂਦੇ ਆਏ ਆ, ਅੱਜ ਤੱਕ ਇੱਕ ਵੀ ਉਲਾਂਭਾ ਮੈਨੂੰ ਨਹੀਂ ਆਇਆ ਕੋਈ, ਕਿਉਂਕਿ ਕਾਰਾਂ ਹੀ ਬਹੁਤ ਚੰਗੀਆਂ ਨੇ। ਬਾਕੀ A1 cars ਦਾ ਨਾ ਇੱਕ ਪੇਜ ਵੀ ਆ ਇੰਸਟਾਗ੍ਰਾਮ ਦੇ ਉੱਤੇ, ਉਹਨੂੰ ਵੀ ਜਾ ਕੇ ਫੋਲੋ ਜ਼ਰੂਰ ਕਰ ਲਿਓ। ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦੂੰਗਾ। ਉੱਥੇ ਬਾਈ ਹੋਣੀ ਜਦੋਂ ਡਿਲੀਵਰੀਆਂ ਦਿੰਦੇ ਕਾਰਾਂ ਦੀਆਂ, ਉਹ ਤੁਹਾਨੂੰ ਪੂਰਾ ਦੇਖਣ ਨੂੰ ਮਿਲੂਗਾ ਵੀ ਕਿਹੋ ਜਿਹਾ ਹੁੰਗਾਰਾ ਆਉਂਦਾ।
ਬਿਲਕੁਲ ਜੀ, ਬਿਲਕੁਲ।
ਤੇ ਹੋਪ ਕਰਦੇ ਹਾਂ ਬਾਈ ਵੀਡੀਓ ਘੈਂਟ ਲੱਗੀ ਹੋਊਗੀ, ਵਧੀਆ ਲੱਗੀ ਹੋਊਗੀ, ਤੇ ਸਪੋਰਟ ਬਣਾਈ ਰੱਖੋ, ਪਿਆਰ ਦਿੰਦੇ ਰਹੋ। ਤਦ ਤੱਕ ਲਈ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ਼੍ਰੀ
ਅਕਾਲ ਜੀ।